ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਦਿਖਾਉਣੀ ਆ ਤੁਹਾਨੂੰ ਮਿੱਤਰੋ, ਇਹ ਵਿਖਾਉਣੀ ਆ ਕਰਨਾਲ ਜ਼ਿਲ੍ਹੇ ਦੇ ਵਿੱਚੋਂ, ਤਹਿਸੀਲ ਨੀਮ ਸਿੰਘ ਦਾ ਪਿੰਡ ਆ ਮਿੱਤਰੋ, ਪਿੰਡ ਡਾਂਚਰ। ਡਾਂਚਰ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ ਤੇ ਦੋ ਜਾਨਵਰ ਵਿਕਾਊ ਆ। ਪਹਿਲੇ ਨੰਬਰ ਤੇ ਜਿਹੜੀ ਮੱਝ ਆ ਮਿੱਤਰੋ, ਤੀਜਾ ਸੂਆ ਸੂਈ ਸਵਾਈ ਆ ਇਹ। ਦਸਾਂ ਦਿਨਾਂ ਦੀ ਸੂਈ ਥੱਲੇ ਸਾਢੇ ਦਸ ਕਿਲੋ ਕੰਡੇ ਵਾਲਾ ਦੁੱਧ ਆ, ਮਗਰ ਬੱਲੂ ਟੂ ਦੀ ਕੱਟੀ ਆ, ਵੇਖ ਸਕਦੇ ਬਹੁਤ ਸੋਹਣੀ। ਔਰ ਇਹ ਹਰਿਆਣੇ ਵਾਲੇ ਭਰਾਵਾਂ ਦੇ ਲਈ ਬੇਹੱਦ ਤੇ ਖਾਸ ਵੀਡੀਓ ਰਹੂਗੀ। ਜਿਹੜੇ ਭਰਾ ਇੱਧਰ ਆਉਣਾ ਚਾਹੁੰਦੇ, ਉੱਥੇ ਤੁਸੀਂ ਚੋ ਕੇ ਜਾ ਸਕਦੇ। ਬਾਹਲਾ ਨਹੀਂ ਤਾਂ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਖੁੱਲਾ ਡੁੱਲਾ ਦੁੱਧ ਦੇਈ ਜਾਊਗੀ, ਮੈਂ ਬਾਹਲਾ ਨਹੀਂ ਕਹਿੰਦਾ। ਔਰ ਸਿੰਗ ਸੁੰਗ ਦੀ ਮੈਂਹ ਬੜੀ ਚੰਗੀ ਆ, ਪਲੀ ਸਾਂਭੀ, ਵਜਨਦਾਰ, ਸ਼ਾਨਦਾਰ ਮੈਂਹ ਆ। ਹੋਰ ਵੀ ਇਹਨਾਂ ਭਰਾਵਾਂ ਦੇ ਕੋਲੇ ਹਰਿਆਣੇ ਵਾਲੀਆਂ ਮਈਆਂ ਵੀ ਖਰੀਦਣ ਨੂੰ, ਮੋਹਰਾ ਨਸਲ ਦੀਆਂ ਵੀ ਬਹੁਤ ਚੰਗੀਆਂ ਚੰਗੀਆਂ ਮਈਆਂ ਖੜੀਆਂ ਹੋਈਆਂ। ਤੁਸੀਂ ਬਾਈ ਹੁਣਾਂ ਦਾ ਵਪਾਰ ਦਾ ਕੰਮ ਸ਼ੁਰੂ ਕੀਤਾ ਵਾ ਤੇ ਪਹਿਲੀ ਵੀਡੀਓ ਆ ਬਾਈ ਹੁਣਾਂ ਦੀ ਆਪਣੀ, ਤਾਂ ਅੱਗੇ ਅੱਗੇ ਬਾਈ ਹੁਣੀ ਧਮਾਲਾ ਪਾਉਣਗੇ ਤੇ ਤੁਸੀਂ ਬਾਈ ਹੁਣਾਂ ਦਾ ਸਾਥ ਦਿਆ ਜੇ। ਤੇ ਆਪਾਂ ਵੀ ਇਹਨਾਂ ਬਾਈਆਂ ਨੂੰ ਇਹ ਗੱਲ ਕਹੀ ਆ ਵੀ ਕੋਈ ਸਾਡੇ ਪੰਜਾਬ ਦਾ ਤੁਹਾਡੇ ਕੋਲੇ ਪਸ਼ੂ ਖਰੀਦਣ ਜਾਵੇ ਤਾਂ ਉਹਨੂੰ ਪਸ਼ੂ ਆ ਜਿਹੜਾ ਪੂਰਾ ਸ਼ਾਨਦਾਰ ਦਿਆ ਜੇ। ਅੱਜ ਜਿਹੜੀ ਨੀਲੀ ਰਾਵੀ ਦੀ ਮੈਂਹ ਤੀਜਾ ਸੂਆ ਸੂਈ ਆ, ਸੂਈ ਨੂੰ ਇਹਨੂੰ ਤਕਰੀਬਨ ਹਜੇ ਦਸ ਦਿਨ ਹੀ ਹੋਏ ਆ ਤੇ ਦਸਾਂ ਦਿਨਾਂ ਦੀ ਸੂਈ ਥੱਲੇ ਸਾਢੇ ਦਸ ਕਿਲੋ ਕੰਡੇ ਵਾਲਾ ਦੁੱਧ ਆ। ਰੇਟ ਜਿਹੜਾ ਬਾਈ ਹੁਣਾਂ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ, ਉਹ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ, ਤੇ ਉਸ ਦੇ ਬਾਰੇ ਜਾਣਕਾਰੀ ਆ ਜਿਹੜੀ ਉਹ ਬਾਈ ਹੁਣੀ ਤੁਹਾਨੂੰ ਫੋਨ ਦੇ ਉੱਤੇ ਦੇ ਦੇਣਗੇ ਰੇਟ ਦੇ ਬਾਰੇ। ਇੱਕ ਵਾਰੀ ਬਾਡੀ ਸਟਰਕਚਰ ਵੇਖ ਲਓ, ਬੱਲੂ ਟੂ ਦੀ ਕਟੜੀ ਬੜੀ ਚੰਗੀ ਆ, ਬੜੀ ਖੂਬਸੂਰਤ ਆ, ਬਾ ਕਮਾਲ ਆ। ਕਿਉਂਕਿ ਮੈਂ ਇਹ ਚੀਜ਼ ਕਹੂੰਗਾ ਵੀ ਜੇ ਤੁਸੀਂ ਕੱਲ੍ਹ ਤੇ ਇਸ ਮੈਂਹ ਨੂੰ, ਇਹ ਵੱਡੀ ਗੱਲ ਇਹ ਆ ਵੀ ਆ ਭਰਾ ਹੁਣਾਂ ਨੇ ਆਪਣੀ ਰੀਲ ਤੋਂ ਹੀ ਮੈਂਹ ਖਰੀਦੀ ਹੋਈ ਇੰਸਟਾਗ੍ਰਾਮ ਤੇ, ਬਾਬੇ ਦੀ ਕਿਰਪਾ ਦੇ ਨਾਲ ਬਹੁਤ ਚੰਗੀਆਂ ਚੰਗੀਆਂ ਰੀਲਾਂ ਜਿਹੜੀਆਂ ਆਪਣੀਆਂ ਚੱਲ ਰਹੀਆਂ ਔਰ ਫੇਸਬੁੱਕ ਪੇਜ ਦੇ ਉੱਤੇ ਤੇ YouTube channel ਵੀ ਧਮਾਲਾ ਤੇ ਇਸ ਟਾਈਮ ਬਾਬੇ ਦੀ ਕਿਰਪਾ। ਤੇ ਬਈ ਆ ਬੱਲੂ ਟੂ ਦੀ ਕੱਟੀ ਵੇਖੋ, ਮਾਰਕਿੰਗ ਵਾਲੇ ਪੱਖ ਤੋਂ, ਹੋਰ ਮਜ਼ਬੂਤੀ ਵਾਲੇ ਪੱਖ ਤੋਂ ਬਾ ਕਮਾਲ ਆ। ਸਾਰੇ ਕਰੈਕਟਰ ਬੜੇ ਪੂਰੇ ਆ ਯਾਰ, ਸਾਰੀ ਚੰਗੀ ਆ। ਅੱਗੇ ਵੀ ਇੱਕ ਤੁਹਾਨੂੰ ਨੀਲੀ ਰਾਵੀ ਦੀ ਦੋ ਨੰਬਰ ਤੇ ਵਿਖਾਉਣੀ ਆ ਮੈਂ, ਉਹ ਵੀ ਵਿਖਾਉਣਾ ਵਾ ਮੈਂ ਮਿੱਤਰੋ। ਇਹ ਦੋ ਨੰਬਰ ਤੇ ਜਿਹੜੀ ਝੋਟੀ ਆ ਮਿੱਤਰੋ, ਇਹ ਸੂਈ ਸਵਾਈ ਆ, ਪੰਜਾਂ ਦਿਨਾਂ ਦੀ ਸੂਈ ਆ, ਦੂਜਾ ਸੂਆ ਸੂਈ ਆ, ਤੇਰਾਂ ਕਿਲੋ ਦੁੱਧ ਕੰਡੇ ਲਾਉਣ ਵਾਲਾ ਹਾਜ਼ਰ ਆ ਇਹਨਾਂ ਦੇ ਇਹਦੇ ਥੱਲੇ। ਪੂਰੀ ਚੰਗੀ ਝੋਟੀ ਆ, ਬਾ ਕਮਾਲ, ਸਰੀਰਕ ਵਾਲੇ ਪੱਖ ਬੜੇ ਮਜ਼ਬੂਤ, ਅੰਗਾ ਪੈਰਾਂ ਦੀ ਤਿਆਰਾਂ ਦੀ ਝੋਟੀ ਬੜੀ ਚੰਗੀ ਆ। ਬਾਡੀ ਸਟਰਕਚਰ ਇਹਦਾ ਵੀ ਕਮਾਲ। ਇਹਦੇ ਪੰਜਾਂ ਦਿਨਾਂ ਦੀ ਸੂਈ ਥੱਲੇ ਤੇਰਾਂ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਤਿਆਰ ਆ, ਵੇਖ ਸਕਦੇ ਆ ਤੁਸੀਂ। ਝੋਟੀ ਦੀ ਮਾਰਕਿੰਗ ਤਾਂ ਇਹਦੀ ਜਾਇਜ਼ ਹੀ ਆ, ਪਰ ਝੋਟੀ ਦਾ ਢਾਂਚਾ ਢੂੰਚਾ, ਲੇਵੇ ਪੱਖ, ਹੱਡਾਂ ਪੈਰਾਂ ਦੀ, ਅੰਗਾ ਪੈਰਾਂ ਦੀ, ਆਰਾਂ ਦੀ ਝੋਟੀ ਬੜੀ ਚੰਗੀ ਆ।
ਰੇਟ ਆ ਜਿਹੜਾ ਉਹ ਇਹਦਾ ਵੀ ਬਾਈ ਨੇ ਫੋਨ ਦੇ ਉੱਤੇ ਹੀ ਤੈਅ ਕਰਨਾ ਵਾ ਮਿੱਤਰੋ। ਇਹਦੇ ਮਗਰ ਆ ਜਿਹੜਾ ਕੱਟਾ ਵਾ, ਕਨਫਰਮ ਨਹੀਂ ਹੈਗਾ ਥੋੜੀ ਕੱਟੀ ਆ ਕੱਟਾ, ਬਾਈ ਹੈ ਨਹੀਂ ਘਰੇ, ਮੈਂ ਤੁਹਾਨੂੰ ਕੱਟੀ ਆ ਇਹਦੇ ਮਗਰ ਵੀ ਮਿੱਤਰੋ, ਵੇਖ ਹੀ ਲਈ ਆਪਾਂ। ਤੇ ਬਾਕੀ ਗੱਲਬਾਤ ਬਾਈ ਨਾਲ ਫੋਨ ਦੇ ਉੱਤੇ ਤੈਅ ਕਰ ਲਿਆ ਜੇ ਮਿੱਤਰੋ। ਤੇ ਲੇਵੇ ਲੂਵੇ ਵੱਲੋਂ ਥਣਾ ਥੁਣਾ ਦੀ ਬੜੀ ਚੰਗੀ ਝੋਟੀ ਆ। ਰੇਟ ਦੋਵਾਂ ਦਾ ਫੋਨ ਦੇ ਉੱਤੇ ਬਾਈ ਤੈਅ ਕਰੂਗਾ। ਤੇ ਪਿੰਡ ਡਾਂਚਰ ਆ, ਜ਼ਿਲ੍ਹਾ ਹੈਗਾ ਵਾ ਜਿਹੜਾ ਨੀ ਸੌਰੀ ਕਰਨਾਲ ਤੇ ਤਹਿਸੀਲ ਨੀਂਹ ਸਿੰਘ ਲੱਗਦੀ ਆ ਬਈ, ਹਰਿਆਣੇ ਜ਼ਿਲ੍ਹੇ ਦਾ ਇਹ ਪਿੰਡ ਆ। ਤੇ ਬਾਕੀ ਹਰਿਆਣੇ ਵਾਲੇ ਭਰਾਵਾਂ ਦੇ ਲਈ ਖੁਸ਼ਖਬਰੀ, ਕਰਨਾਲ ਜ਼ਿਲ੍ਹੇ ਦੇ ਨਜ਼ਦੀਕ ਵਾਲੇ ਪਿੰਡਾਂ ਵਾਲੇ ਭਰਾ ਫੋਨ ਲਾਉਂਦੇ ਸੀ, ਨੀਲੀ ਰਾਵੀ ਦੀਆਂ ਦੋ ਮੱਝਾਂ ਤੁਹਾਡੇ ਕੋਲੇ ਮਜ਼ਬੂਤ ਆ। ਤੇ ਹੋਰ ਬਾਈ ਹਰਿਆਣੇ ਦੇ ਵਿੱਚੋਂ ਜੇ ਤੁਸੀਂ ਪੰਜਾਬ ਵਾਲੇ ਭਰਾ ਕੋਈ ਪੂਰੀਆਂ ਟੌਪ ਦੀਆਂ ਮੋਹਰਾ ਦੀਆਂ ਝੋਟੀਆਂ ਖਰੀਦਣੀਆਂ ਚਾਹੁੰਦੇ ਹੋ ਤੇ ਇਹਨਾਂ ਬਾਈਆਂ ਨਾਲ ਸੰਪਰਕ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ, ਗੱਲਬਾਤ ਕਰ ਲਿਆ ਜੇ। ਚੰਗਾ ਵੀ ਸੱਜਣੋ, ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ।